ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਸਰਪੰਚ ਸਾਹਿਬ, ਤੁਸੀਂ ਹੰਸਰਾਜ ਨੂੰ ਮਿਲੇ, ਜੱਫੀ ਪਾਈ ਤਾਂ ਅੱਖਾਂ 'ਚ ਹੰਝੂ ਆ ਗਏ। ਹੰਝੂ ਕਿਉਂ ਆ ਗਏ?
ਭਾਵੁਕ ਮੈਂ ਇਸ ਕਰਕੇ ਹੋਇਆ, ਜਦੋਂ ਲੋਕੀ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਨੇ, ਉਹਨਾਂ ਦੇ ਪਿਤਾ ਜੀ ਨੂੰ ਹੋਰ ਹੀ ਤਰ੍ਹਾਂ ਬੋਲਦੇ ਆ, ਉਹਨਾਂ ਦੇ ਮਾਤਾ ਜੀ ਨੂੰ, ਉਹਦੀਆਂ ਭੈਣਾਂ ਨੂੰ, ਫਿਰ ਉਹਦੇ ਪਹਿਰਾਵੇ ਨੂੰ। ਉਹਨੂੰ ਜੋ ਮਰਜ਼ੀ ਕਹੋ, ਪਰ ਉਹਦੇ ਪਰਿਵਾਰ ਨੂੰ ਤਾਂ ਨਾ ਕਹੋ, ਨਾ ਭੈਣਾਂ ਨੂੰ ਕਹੋ। ਭੈਣਾਂ ਤਾਂ ਸਾਰਿਆਂ ਦੇ ਸਾਂਝੀਆਂ, ਮਾਂ ਪਿਓ ਜਿਹੜੇ ਉਹ ਨਹੀਂ ਲੱਭਦੇ। ਤੁਸੀਂ ਆਪ ਹੀ ਕਰਨ ਜੀ ਦੇਖੋ ਵੀ ਕਿਸੇ ਦੇ ਮਾਂ ਪਿਓ ਨੂੰ ਕੋਈ ਗਲਤ ਬੋਲੇ ਤੇ ਉਹਦਾ ਦਿਲ ਤਾਂ ਫਿਰ ਦਰਦ ਕਰਦਾ ਹੀ ਹੈ ਨਾ।
ਹੰਸਰਾਜ ਹੋਣਾ ਦੀ ਜਿਹੜੀ ਸਿਸਟਰ, ਤੁਸੀਂ ਜਦੋਂ ਘਰੇ ਗਏ, ਉਹ ਗੱਡੀਆਂ ਦੇ ਉੱਤੇ ਡਾਂਗਾਂ ਮਾਰਨ ਵਾਲੀ ਵੀਡੀਓ ਉਹਨਾਂ ਨੇ ਦੇਖੀ, ਤੁਹਾਡੇ ਘਰ 'ਚ ਇੱਕ ਮਾਤਮ ਵਾਲਾ ਮਾਹੌਲ ਸੀ।
ਉਹ ਮਹਾਰਾਜ ਜੀ, ਉਹ ਤਾਂ ਬਿਮਾਰ ਹੋ ਗਿਆ। ਇੰਨਾ ਵਿਰੋਧ ਦੇਖੋ, ਇੱਕ ਦਿਨ ਮੈਂ ਦੇਖਿਆ ਵੀ ਡਾਂਗਾਂ ਵੀ ਉਹਦੀ ਗੱਡੀ ਨੂੰ ਵੱਜੀਆਂ, ਲੋਕਾਂ ਨੇ ਬਹੁਤ ਗਲਤ ਬੋਲਿਆ, ਪਰ ਉਹ ਫੇਰ ਵੀ ਮੁਹੱਬਤ ਦਾ ਪੈਗਾਮ ਦਿੰਦਾ ਹੱਥ ਜੋੜ ਕੇ। ਉਹ ਸ਼ਾਇਦ ਸਾਡੇ ਪੰਜਾਬ ਦੇ ਵਿੱਚ ਉਹਨਾਂ ਨੇ, ਮੋਦੀ ਸਾਹਿਬ ਨੇ ਇਸ ਕਰਕੇ ਭੇਜਿਆ, ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਕੁਝ ਕੰਮ ਜਿਹੜੇ ਉਹ ਹੰਸ ਦੇ ਥਰੂ ਹੋਣੇ, ਜਿਹੜੇ ਗਰਾਊਂਡ ਲੈਵਲ ਤੇ ਨਹੀਂ ਹੋ ਰਹੇ। ਸੱਚ ਦਾ ਜਿੰਨਾ ਤੁਸੀਂ ਵਿਰੋਧ ਕਰੋਗੇ, ਸੱਚ ਓਨਾ ਹੀ ਜਾਗਰਤ ਹੋਣਾ, ਓਨਾ ਹੀ ਸੂਰਜ ਵਾਂਗੂ ਚੜ੍ਹਨਾ। ਹੰਸ ਉੱਥੇ ਬਣਦਾ ਹੈ ਤਾਂ ਸਮਝੋ ਵੀ ਹੰਸ ਨੂੰ ਜਿਹੜਾ ਤੁਸੀਂ ਕੰਮ ਕਹਿੰਦੇ ਹੋ, ਸਿੱਧਾ ਮੋਦੀ ਨੂੰ ਕਹਿ ਰਹੇ। ਲੋਕੀ ਪਾਰਟੀ ਨੂੰ ਨਹੀਂ ਵੋਟ ਪਾਉਣਗੇ, ਲੋਕੀ Hans raj hans ਨੂੰ ਪਾਉਣਗੇ।
ਦਿੱਲੀ ਸੀਗੇ ਉਹ ਐਮਪੀ, ਉਹੀ ਲੋਕ ਇਤਰਾਜ਼, ਜਿਵੇਂ ਪਹਿਲਾ ਸਵਾਲ ਕੀਤਾ ਕਿ ਸੰਸਦ 'ਚ ਰਹਿੰਦੇ ਜੇ ਕਿਤੇ ਆਵਾਜ਼ ਚੱਕ ਲੈਂਦੇ ਉਸ ਵੇਲੇ ਤਾਂ ਸ਼ਾਇਦ ਇੰਨਾ ਵਿਰੋਧ ਨਾ।
ਚਲੋ ਸ਼ਾਇਦ ਉਹਨਾਂ ਨੇ ਪਰਦੇ ਨਾਲ ਕੋਈ ਗੱਲ ਕੀਤੀ ਹੋਊਗੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ mitti ਦੇ ਨਾਲ ਤੇ ਮੈਂ ਹਾਂ ਕਰਨ। ਫਰੀਦਕੋਟ ਦੇ ਵਿੱਚ ਚੋਣਾਂ ਪੂਰੀਆਂ ਭਖੀਆਂ ਹੋਈਆਂ ਨੇ। Hans raj hans ਦਾ ਇੱਕ ਪਾਸੇ ਆਪਾਂ ਨੂੰ ਵਿਰੋਧ ਵੀ ਦੇਖਣ ਨੂੰ ਮਿਲ ਰਿਹਾ ਹੈ ਤੇ ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਦਾ ਪਰਿਵਾਰ ਪ੍ਰਚਾਰ ਵੀ ਕਰ ਰਿਹਾ ਹੈ ਤੇ ਕਹਿ ਰਿਹਾ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਹੰਸਰਾਜ ਨਾਲ ਜੁੜ ਰਹੇ ਨੇ। ਸਾਡੇ ਨਾਲ ਹੰਸਰਾਜ ਜੀ ਦੇ ਜੀਜਾ ਜੀ ਨੇ, ਬੀਕੇ ਸਰਪੰਚ ਤਖੱਲਸ ਜਿਨ੍ਹਾਂ ਨੂੰ ਕਹਿੰਦੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਕਰਨ ਜੀ ਤੁਹਾਡੇ mitti channel ਦਾ ਬਹੁਤ ਬਹੁਤ ਧੰਨਵਾਦ, ਤੇ ਗੁਰੂ ਮਹਾਰਾਜ ਨੇ ਤੁਹਾਨੂੰ ਬੜਾ ਸੁਰ ਦਿੱਤਾ ਹੈ, ਕਲਾਮ ਦਿੱਤਾ, ਲੋਕਾਂ ਨਾਲ ਮਿਲਣ ਦਾ ਜਿਹੜਾ ਲਹਿਜ਼ਾ ਆ ਉਹ ਬਹੁਤ ਵਧੀਆ ਦਿੱਤਾ। ਬਹੁਤ ਬਹੁਤ ਮੁਬਾਰਕ ਤੁਹਾਨੂੰ ਇਸ ਤੇ।
ਤੇ ਜਿਹੜਾ ਜੀ ਸ਼ੁਰੂ 'ਚ ਆਪਾਂ ਗੱਲ ਕਹੀ ਕਿ ਫਰੀਦਕੋਟ ਤੁਸੀਂ ਪ੍ਰਚਾਰ ਕਰਨ ਗਏ ਹੰਸਰਾਜ ਜੀ, ਕੀ ਨਬਜ਼ ਕੀ ਫੜੀ, ਫਰੀਦਕੋਟ 'ਚ ਕੀ ਚੱਲ ਰਿਹਾ?
ਮੈਂ ਜੋ ਚੈਨਲਾਂ ਤੇ ਦੇਖਦਾ ਸੀ ਨਾ, ਉਹਦਾ ਤੇ ਲੋਕਾਂ ਨੂੰ ਮਿਲਣ ਦਾ ਜਿਹੜਾ ਇੱਕ ਵੱਖਰਾ ਤਰੀਕਾ, ਜਿੱਦਾਂ ਉਹ ਚੈਨਲਾਂ ਦੇ ਉੱਤੇ ਚਲੋ ਸਾਰੇ ਹੀ ਕਰਦੇ ਹੀ ਆ, ਤੁਹਾਨੂੰ ਵੀ ਕਈ ਵਾਰੀ ਸੱਚਾਈ ਵੀ ਦੇਣੀ ਪੈਂਦੀ ਆ, ਥੋੜ੍ਹਾ ਜਿਹਾ ਲੋਕਾਂ ਦਾ ਪਰਦਾ ਵੀ ਰੱਖਣਾ ਪੈਂਦਾ। ਪਰ ਜਦੋਂ ਮੈਂ ਜਾ ਕੇ ਮਿਲਿਆ ਲੋਕਾਂ ਨੂੰ ਤੇ ਉਹਨਾਂ ਨੇ ਉਹ ਕਹਿੰਦੇ ਵੀ ਐਸਾ ਫੱਕਰ ਬੰਦਾ ਅਸੀਂ ਨਹੀਂ ਦੇਖਿਆ।
ਬਹੁਤ ਲੀਡਰ ਅਸੀਂ ਦੇਖੇ ਆ ਜਿਹਦੇ ਵਿਰੋਧ ਦੇ ਵਿੱਚ ਨਾਅਰੇ ਵੀ ਲੱਗਦੇ ਆ ਤੇ ਇੰਨਾ ਵਿਰੋਧ ਦੇਖੋ, ਇੱਕ ਦਿਨ ਮੈਂ ਦੇਖਿਆ ਵੀ ਡਾਂਗਾਂ ਵੀ ਉਹਦੀ ਗੱਡੀ ਨੂੰ ਵੱਜੀਆਂ, ਲੋਕਾਂ ਨੇ ਬਹੁਤ ਗਲਤ ਬੋਲਿਆ, ਪਰ ਉਹ ਫੇਰ ਵੀ ਮੁਹੱਬਤ ਦਾ ਪੈਗਾਮ ਦਿੰਦਾ, ਹੱਥ ਜੋੜ ਕੇ ਉਹ ਲੋਕਾਂ ਨੂੰ ਕਹਿੰਦਾ ਵੀ ਤੁਸੀਂ ਆਪਣਾ ਕੰਮ ਕਰੀ ਜਾਓ, ਮੈਂ ਆਪਣਾ ਕਰਨਾ। ਇਸ ਕਰਕੇ ਵਿਰੋਧ ਕਰੋ, ਮੈਂ ਇਹ ਨਹੀਂ ਕਹਿੰਦਾ, ਸੰਵਿਧਾਨਿਕ ਰੂਪ ਦੇ ਵਿੱਚ ਕਰੋ, ਹਰੇਕ ਦਾ ਰਾਈਟ ਆ, ਹਰੇਕ ਦਾ ਹੱਕ ਆ ਇਸ ਦੇਸ਼ ਦੇ ਵਿੱਚ, ਇਹ ਲੋਕਤੰਤਰ ਰਾਜ ਹੈ।
ਜੀ।
ਵਿਰੋਧ ਕਰੋ, ਪਰ ਐਸਾ ਵਿਰੋਧ ਨਾ ਕਰੋ ਵੀ ਇੱਕ ਤਰਫਾ ਨਾ ਵਿਰੋਧ ਕਰੋ। ਚਲੋ ਜੇ ਹਜੇ ਤਾਂ ਬਣਿਆ ਹੀ ਨਹੀਂ, ਜਦੋਂ ਬੰਦਾ ਬਣ ਕੇ ਨਹੀਂ ਕੰਮ ਕਰਦਾ, ਹਜੇ ਉਹ ਪਹਿਲੀ ਵਾਰੀ ਆਇਆ ਫਰੀਦਕੋਟ 'ਚ, ਪਹਿਲੋਂ ਦਿੱਲੀ ਦੇ ਵਿੱਚ ਜਦੋਂ ਬਣੇ ਆ ਤੇ ਉੱਥੇ ਮੇਰੇ ਹਿਸਾਬ ਨਾਲ ਵੀ ਉਹਦੀ ਦੂਸਰੇ ਨੰਬਰ ਤੇ ਇੰਡੀਆ ਦੀ VOTING ਦੇ ਵਿੱਚ ਉਹ ਆਇਆ। ਪਹਿਲੇ ਨੰਬਰ ਤੇ ਹੋਰ ਸੀ ਇੱਕ, ਦੂਜੇ ਨੰਬਰ ਤੇ ਹੰਸ ਜੀ ਆਇਆ ਤਾਂ ਤੀਜੇ ਨੰਬਰ ਤੇ ਪ੍ਰਧਾਨ ਮੰਤਰੀ ਜੀ ਆਏ। ਇਹ ਸਾਰਿਆਂ ਨੂੰ ਪਤਾ ਵੀ ਕਿੰਨੀ VOTING ਹੋਈ। ਉਹਨੇ ਬੜਾ ਡਟ ਕੇ ਕੰਮ ਕੀਤਾ, ਉਹਨੇ ਕੋਈ ਧਰਮ ਨਹੀਂ ਦੇਖਿਆ, ਕੋਈ ਜਾਤ ਨਹੀਂ ਦੇਖੀ, ਕੋਈ ਊਚ ਨਹੀਂ ਦੇਖੀ, ਕੋਈ ਨੀਚ ਨਹੀਂ ਦੇਖੀ। ਉਹਨੇ ਜਿਹੜਾ ਵੀ ਉਹਦੇ ਕੋਲ ਆਇਆ ਆ ਕੰਮ ਕਰਾਉਣ ਵਾਸਤੇ, ਉਹਨੂੰ ਉਹਨੇ welcome ਕਰਕੇ ਗਲ ਨਾਲ ਵੀ ਲਾਇਆ ਤੇ ਉਹਦਾ ਕੰਮ ਵੀ ਕੀਤਾ। ਕਿੱਦਾਂ ਦਾ ਵੀ ਉੱਥੇ ਕੰਮ ਹੋਇਆ ਉਹ ਸਾਰਿਆਂ ਦੇ ਉਹਨੇ ਕੀਤੇ। ਹਜੇ ਫਰੀਦਕੋਟ ਦੇ ਵਿੱਚ ਉਹ ਆਇਆ ਆ, ਤੁਸੀਂ ਪਹਿਲਾਂ ਉਹਨੂੰ ਬਣਾਓ ਤਾਂ ਸਹੀ। ਜੇ ਉਹ ਬਾਅਦ ਚ ਨਾ ਕੰਮ ਕਰੇ ਫੇਰ ਤੁਹਾਡਾ ਹੱਕ ਆ ਉਹਦੀ ਜਿੰਦਾਬਾਦ ਮੁਰਦਾਬਾਦ ਕਰਨ ਦੀ। ਬਾਕੀ ਉਹਨੂੰ ਜੋ ਮਰਜ਼ੀ ਕਹੋ, ਪਰ ਉਹਦੇ ਪਰਿਵਾਰ ਨੂੰ ਤਾਂ ਨਾ ਕਹੋ, ਨਾ ਭੈਣਾਂ ਨੂੰ ਕਹੋ। ਭੈਣਾਂ ਤਾਂ ਸਾਰਿਆਂ ਦੀ ਸਾਂਝੀਆਂ। ਮਾਂ ਪਿਓ ਜਿਹੜੇ ਉਹ ਨਹੀਂ ਲੱਭਦੇ, ਮਾਂ ਪਿਓ ਦੇ ਖਿਲਾਫ ਨਾ ਬੋਲੋ। ਜੇ ਮਾਂ ਪਿਓ ਤੁਸੀਂ ਆਪ ਹੀ ਕਰਨ ਜੀ ਦੇਖੋ ਵੀ ਕਿਸੇ ਦੇ ਮਾਂ ਪਿਓ ਨੂੰ ਕੋਈ ਗਲਤ ਬੋਲੇ ਤੇ ਉਹਦਾ ਦਿਲ ਤਾਂ ਫਿਰ ਦਰਦ ਕਰਦਾ ਹੀ ਹੈ ਨਾ। ਉਹ ਇੱਕ ਪਾਰਟੀ ਦਾ ਨੁਮਾਇੰਦਾ ਭੇਜਿਆ ਉਹਨਾਂ ਨੇ, ਉਹ ਕਿਹੜਾ ਆਪਣੀ ਮਰਜ਼ੀ ਨਾਲ ਗਿਆ। ਸ਼ਾਇਦ ਸਾਡੇ ਪੰਜਾਬ ਦੇ ਵਿੱਚ ਉਹਨਾਂ ਨੇ, ਮੋਦੀ ਸਾਹਿਬ ਨੇ ਇਸ ਕਰਕੇ ਭੇਜਿਆ, ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਵੀ ਕੁਛ ਕੰਮ ਜਿਹੜੇ ਉਹ ਹੰਸ ਦੇ ਥਰੂ ਹੋਣੇ ਆ, ਜਿਹੜੇ ਗਰਾਊਂਡ ਲੈਵਲ ਤੇ ਨਹੀਂ ਹੋ ਰਿਹਾ। ਤੇ ਮੈਂ ਇੱਕ ਦੱਸ ਦਿੰਦਾ ਵੀ ਅਗਰ ਹੰਸ ਬਣਦਾ ਉੱਥੋਂ ਤੇ ਬਣਨਾ ਅਵੱਸ਼ ਹੈ ਉਹਨੇ, ਗਰੰਟਡ ਆ ਵੀ 100%। ਮੈਂ ਲੋਕਾਂ ਨੂੰ ਮਿਲਿਆ ਬਹੁਤ। ਸੱਚ ਦਾ ਜਿੰਨਾ ਤੁਸੀਂ ਵਿਰੋਧ ਕਰੋਗੇ, ਸੱਚ ਓਨਾ ਹੀ ਜਾਗਰਤ ਹੋਣਾ, ਓਨਾ ਹੀ ਸੂਰਜ ਵਾਂਗੂ ਚੜ੍ਹਨਾ। ਹੰਸ ਉੱਥੇ ਬਣਦਾ ਹੈ ਤਾਂ ਸਮਝੋ ਵੀ ਹੰਸ ਨੂੰ ਜਿਹੜਾ ਤੁਸੀਂ ਕੰਮ ਕਹਿੰਦੇ ਹੋ, ਸਿੱਧਾ ਮੋਦੀ ਨੂੰ ਕਹਿ ਰਿਹਾ ਤੇ ਉਹਨਾਂ ਦੀ ਬਹੁਤ ਵਧੀਆ ਮਿਲਣ ਵਰਤਣ ਆ। ਮੈਂ ਜਦੋਂ ਦਿੱਲੀ ਇਲੈਕਸ਼ਨ 'ਚ ਰਹਿ ਕੇ ਆਇਆ, ਉਹਨਾਂ ਨਾਲ ਮਿਲਿਆ ਸੀਗਾ। ਤੇ ਦੇਖੋ ਇਹਨਾਂ ਨੂੰ ਜਾਇਦਾਦਾਂ ਦਾ ਤਾਂ ਕੋਈ ਪਤਾ ਹੀ ਨਹੀਂਗਾ ਕਿੰਨੀਆਂ ਜਾਇਦਾਦਾਂ, ਪੈਸਾ ਵੀ ਆ, ਬੱਚੇ ਉਹਨਾਂ ਦੇ ਕਮਾ ਰਹੇ ਆ, ਆਪ ਵੀ ਬੜਾ ਪੈਸਾ ਪਹਿਲੋਂ ਕਮਾਇਆ। ਪਰ ਮੈਂ ਹੁਣ ਮਿਲ ਕੇ ਆਇਆ, ਉਹ ਕਹਿੰਦਾ ਵੀ ਬਲਜਿੰਦਰ ਜੀ ਵੀ ਗੱਲ ਇੱਦਾਂ, ਮੈਂ ਦੁਨੀਆ ਦੀ ਜਿਹੜੀ ਬਾਕੀ ਮੇਰੀ ਉਮਰ ਆ, ਮੈਂ ਦੁਨੀਆ ਦੀ ਗਰੀਬਾਂ ਦੀ ਸੇਵਾ ਕਰਨੀ ਚਾਹੁੰਦਾ। ਜੇ ਕਿਸੇ ਨਾਲ ਨਜਾਇਜ਼ ਹੁੰਦੀ ਤਾਂ ਉਹਦੇ ਨਾਲ ਮੈਂ ਖੜਾ ਹੋਣਾ ਚਾਹੁੰਦਾ।
ਉਹੀ ਇਸੇ ਗੱਲ ਦਾ ਵਿਰੋਧ ਹੋ ਰਿਹਾ ਕਿ ਸ਼ੁਭਕਰਨ ਦੀ ਮੌਤ ਹੋਈ, ਕਿਸਾਨ ਨੇ ਉਹ, ਜਦੋਂ ਕਿਸਾਨਾਂ ਨੇ ਦਿੱਲੀ ਜਾਣਾ ਸੀਗਾ, ਸ਼ੰਭੂ ਰੋਕ ਲਿਆ ਗਿਆ। ਜੇ ਹੰਸਰਾਜ ਹੋਣੀ ਇੱਕ ਵਾਰ ਬੋਲ ਦਿੰਦੇ ਸੰਸਦ 'ਚ ਜਾਂ ਪਾਰਟੀ ਦੇ ਸ਼ਾਇਦ ਉਹਨੇ ਅੰਦਰ ਗੱਲ ਕੀਤੀ ਵੀ ਹੋਵੇ ਮੋਦੀ ਸਾਹਿਬ ਨਾਲ, ਤਾਂ ਸ਼ਾਇਦ ਇੰਨਾ ਵਿਰੋਧ ਨਾ ਹੁੰਦਾ।
ਨਹੀਂ, ਉਹਨੇ ਪਹਿਲੋਂ ਵੀ ਇਹਨਾਂ ਦਾ ਕਿਸਾਨਾਂ ਬਾਰੇ ਬੜੀ ਗੱਲ ਕੀਤੀ ਹੈ ਜੀ। ਉਹਨਾਂ ਨੇ ਤੋਮਰ ਸਾਹਿਬ ਨਾਲ ਵੀ ਗੱਲ ਕੀਤੀ ਸੀ, ਪਰ ਉਦੋਂ ਸ਼ਾਇਦ ਇਹਨੂੰ ਨਾਲ ਲਿਜਾਣ 'ਚ ਸ਼ਾਇਦ ਇਹਨਾਂ ਨੂੰ ਠੀਕ ਨਹੀਂ ਇਹ ਸਮਝਦੇ ਸੀ। ਕਿਸਾਨ ਜਿਹੜੇ ਆ ਬੜੇ ਸਾਡੇ ਇੱਜ਼ਤਦਾਰ ਆ, ਅਸੀਂ ਪਿੰਡਾਂ ਦੇ ਵਿੱਚ ਜੋ ਜਾਂਦੇ ਆ ਬੜੀ ਇੱਜ਼ਤ ਕਰਦੇ ਆ, ਭਾਈਚਾਰਾ ਨਹੀਂ ਖਤਮ ਹੁੰਦਾ। ਪਰ ਜਿਹੜੇ ਹੱਕ ਹੁੰਦੇ ਆ, ਉਹ ਰਾਈਟ ਹੁੰਦੇ ਆ, ਉਹਨਾਂ ਵਾਸਤੇ ਤਾਂ ਸੰਘਰਸ਼ ਸਾਰੇ ਹੀ ਕਰਦੇ ਆ।
ਬਿਲਕੁਲ। ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਸਰਪੰਚ ਸਾਹਿਬ ਕਿ ਤੁਸੀਂ ਹੰਸਰਾਜ ਨੂੰ ਮਿਲੇ, ਜੱਫੀ ਪਾਈ ਤਾਂ ਅੱਖਾਂ 'ਚ ਹੰਝੂ ਆ ਗਏ। ਹੰਝੂ ਕਿਉਂ ਆ ਗਏ?
ਹੰਝੂ ਮੈਂ ਇਹ ਕਹਿੰਦਾ ਵੀ ਐਡਾ ਫੱਕਰ ਬੰਦਾ ਹੋ ਕੇ ਲੋਕਾਂ ਦੇ ਘਰਾਂ ਦੇ ਵਿੱਚ ਮੋਦੀ ਸਾਹਿਬ ਦੇ ਕਹਿਣਾ ਪੂਰਾ ਕਰ ਰਿਹਾ, ਤੇ ਹੰਝੂ ਤਾਂ ਦਾ ਇਹ ਵੀ ਦੇਖੋ ਕਿਸੇ ਚੀਜ਼ ਦੀ ਤਾਂ ਕਮੀ ਨਹੀਂ। ਮੈਂ ਉਹਨਾਂ ਨੂੰ ਪੁੱਛਿਆ ਵੀ ਕੋਈ ਕਮੀ ਤਾਂ ਹੈ ਨਹੀਂ ਗੀ, ਤੇ ਪਰ ਤੁਸੀਂ ਰਹਿਣ ਹੀ ਦਿੰਦੇ ਐਤਕੀ। ਕਹਿੰਦੇ ਨਹੀਂ, ਜ਼ਿੰਦਗੀ ਮਿਲੀ ਆ ਤੇ ਹੁਨਰ ਵੀ ਮੈਨੂੰ ਦਿੱਤਾ ਰੱਬ ਨੇ, ਤੇ ਜੇ ਹੁਣ ਮੈਂ ਆਖਰੀ ਸਮੇਂ ਦੇ ਵਿੱਚ ਜੇ ਮੋਦੀ ਸਾਹਿਬ ਹੋਣੀ ਏਡੇ ਵਧੀਆ ਲੀਡਰ ਆ, ਜਿਨ੍ਹਾਂ ਦਾ ਕੋਈ ਪਰਿਵਾਰ ਨਹੀਂ, ਕੋਈ ਲਾਲਚ ਨਹੀਂ, ਜੇ ਉਹ ਇੰਨੀ ਸੇਵਾ ਕਰਦੇ ਤੇ ਮੇਰਾ ਤਾਂ ਘਰ-ਬਾਰ ਚੱਲਣ ਡਿਆ ਤੇ ਮੈਂ ਵੀ ਉੱਦਾਂ ਦੀ ਸੇਵਾ ਕਰ ਲਵਾਂ। ਤੇ ਭਾਵੁਕ ਤਾਂ ਦੇਖੋ ਹੋ ਹੀ ਜਾਂਦੇ। ਭਾਵੁਕ ਮੈਂ ਇਸ ਕਰਕੇ ਹੋਇਆ ਜਦੋਂ ਲੋਕੀ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਹਨ, ਉਹਨਾਂ ਦੇ ਪਿਤਾ ਜੀ ਨੂੰ ਹੋਰ ਹੀ ਤਰ੍ਹਾਂ ਬੋਲਦੇ ਆ, ਉਹਨਾਂ ਦੇ ਮਾਤਾ ਜੀ ਨੂੰ, ਉਹਦੀਆਂ ਭੈਣਾਂ ਨੂੰ, ਫਿਰ ਉਹਦੇ ਪਹਿਰਾਵੇ ਨੂੰ। ਉਹ ਤਾਂ 40 ਸਾਲ ਹੋ ਗਿਆ ਮੈਨੂੰ ਉਹਨੂੰ ਮਿਲਦੇ ਨੂੰ, ਅਟੈਚ ਮੈਂ ਜਦੋਂ ਦਾ ਹੋਇਆ। ਉੱਦਾਂ ਦਾ ਮੈਂ ਕਦੀ ਰਿਸ਼ਤੇਦਾਰੀ, ਤੁਸੀਂ ਚਲੋ ਇੰਟਰਵਿਊ 'ਚ ਕਹਿ ਤਾ ਪਹਿਲੋਂ, ਰਿਸ਼ਤੇਦਾਰੀ ਮੈਂ ਕਦੀ ਨਹੀਂ ਕਿਸੇ ਨੂੰ ਦੱਸੀ। ਮੈਂ ਇਹੋ ਕਹਿੰਦਾ ਵੀ ਉਹ ਸਾਡੇ ਸਤਿਕਾਰਯੋਗ ਆ ਤੇ ਮੰਨਣਯੋਗ ਆ, ਫੱਕਰ ਬੰਦੇ ਆ, ਸਾਈਂ ਲੋਕ ਆ। ਮੈਨੂੰ ਰੱਬ ਦੀ ਲਾਈਨ 'ਚ ਪਾਉਣ ਵਾਲਾ ਹੰਸ ਭਾਜੀ, ਮੈਂ ਕਿਸੇ ਹੋਰ ਲਾਈਨ 'ਚ ਸੀਗਾ। ਮੈਨੂੰ ਉਹਨਾਂ ਨੇ ਅਸਲੀ ਰੱਬ ਜਿਹੜਾ ਆ, ਉਹਨਾਂ ਨੇ ਉਹ ਦੱਸਿਆ ਵੀ ਅਸਲੀ ਰੱਬ ਕੀ ਆ। ਅਸਲੀ ਰੱਬ ਉਹ ਆ ਜਿਹੜਾ ਮੈਂ ਜਿੱਦਾਂ ਤੁਹਾਡੇ ਨਾਲ ਮਿਲ ਰਿਹਾ, ਤੁਹਾਡੇ ਕੰਮ ਆ ਰਿਹਾ, ਜਾਂ ਤੁਹਾਨੂੰ ਕਿਸੇ ਔਖੇ ਟਾਈਮ ਮੈਂ ਤੁਹਾਡੇ ਆ ਕੇ ਮੋਢੇ ਤੇ ਹੱਥ ਰੱਖਦਾ, ਉਹ ਰੱਬ ਦਾ ਬੰਦਾ ਆ। ਉਹ ਨਹੀਂ ਰੱਬ ਦਾ ਬੰਦਾ ਵੀ ਇਧਰੋਂ ਝੂਠ ਮਾਰਿਆ ਤਾਂ ਉਧਰੋਂ ਹੇਰਾ ਫੇਰੀਆਂ ਕਰੀ ਜਾਵੇ, ਉਹ ਨਹੀਂ ਰੱਬ ਦਾ। ਬੜਾ ਕੁਛ ਮੈਂ ਸਿੱਖਿਆ, ਜਿੰਨਾ ਜਿੰਨਾ ਵੀ ਮਿਲਿਆ, ਜਦੋਂ ਵੀ ਮੈਂ ਮਿਲਦਾ 3 ਮਹੀਨਿਆਂ 6 ਮਹੀਨਿਆਂ ਬਾਅਦ ਜਾਂ ਜਦੋਂ ਵੀ ਲੋੜ ਹੁੰਦੀ ਆ ਮੈਨੂੰ ਫੋਨ ਕਰਦੇ ਉਹ ਜਾਂ ਮੈਂ ਕਰਦਾ। ਤੇ ਮੈਂ ਬਹੁਤ ਜ਼ਰੂਰਤ ਸਮਝੀ ਵੀ ਮੈਨੂੰ ਜਿੱਦਾਂ ਦਿੱਲੀ ਮੈਂ ਕੰਪੇਨ ਕਰਕੇ ਆਇਆ ਤੇ ਮੈਂ ਫਰੀਦਕੋਟ 'ਚ ਵੀ ਕਰਾਂ। ਇਸ ਕਰਕੇ ਮੈਂ ਸੋਮਵਾਰ ਗਿਆ ਸੀਗਾ ਤੇ ਬਾਬਾ ਜੀ ਨੇ ਕਿਰਪਾ ਕੀਤੀ ਆ, ਅਕਾਲ ਪੁਰਖ ਨੇ, ਬੜਾ ਰਿਸਪੌਂਸ ਮਿਲਿਆ ਲੋਕਾਂ ਦਾ। ਲੋਕੀ ਪਾਰਟੀ ਨੂੰ ਨਹੀਂ ਵੋਟ ਪਾਉਣਗੇ, ਲੋਕੀ Hans Raj Hans ਨੂੰ ਪਾਉਣਗੇ ਵੋਟ, ਕਿਉਂਕਿ ਉਹਨਾਂ ਦਾ ਜਿਹੜਾ ਮਿਲਣ ਵਰਤਣ ਤੇ ਇੱਕ ਕੋਈ ਮਿਜਾਜ ਨਹੀਂ। ਫਿਰ ਮੈਂ ਇੰਨੇ ਸਾਲਾਂ ਤੋਂ ਇੱਕ ਹੋਰ ਤੁਹਾਨੂੰ ਉਹਨਾਂ ਦੀ ਵਧੀਆ ਗੱਲ ਦੱਸਦਾ, ਬੜੇ ਲੀਡਰ ਆਪਣੇ ਪੀਏ ਰੱਖਦੇ ਆ ਫੋਨ ਚੱਕਣ ਨੂੰ, ਪਰ ਤੁਸੀਂ ਕਦੇ ਮਿਲ ਕੇ ਦੇਖਿਓ, ਉਹ ਉਹਨਾਂ ਦਾ ਜਿਹੜਾ ਨੰਬਰ ਹੈ ਨਾ 98151, ਉਹ ਉਹਨਾਂ ਦੇ ਕੋਲ ਹੀ ਹੁੰਦਾ। ਤੁਸੀਂ ਫੋਨ ਕਰੋ, ਉਹ ਆਪ ਚੱਕਣਗੇ, ਭਾਵੇਂ 5 ਸਾਲ MP ਵੀ ਰਹੇ ਹੁਣ ਪਿੱਛੇ, ਤੇ ਆਪ ਹੀ ਚੱਕਣਗੇ। ਜਦੋਂ ਪ੍ਰੋਗਰਾਮ ਕਰਦੇ ਉਦੋਂ ਵੀ ਕਦੀ ਸੈਕਟਰੀ ਨੇ ਨਹੀਂ ਫੋਨ ਚੱਕਿਆ। ਨਹੀਂ ਤਾਂ ਲੀਡਰ ਕੋਈ ਬਣ ਜਾਏ ਤਾਂ ਕਹਿੰਦੇ ਆ ਗੱਲ ਕਰੀ ਇਦਾਂ ਨਾ ਨਾ, ਇਹ ਗੱਲ ਹੈ ਨਹੀਂ ਉਹਨਾਂ 'ਚ। ਕਰਨ ਜੀ, ਤੁਸੀਂ ਦੁਬਾਰਾ ਕਿਤੇ, ਮੈਂ ਚਾਹੁੰਦਾ ਵੀ ਤੁਹਾਨੂੰ ਮੈਂ ਮਿਲਾਵਾਂ ਕਿਤੇ।
ਮਿਲਾਂਗੇ ਜ਼ਰੂਰ। ਤੁਹਾਡਾ ਮਨ ਭਰਿਆ ਵੀਡੀਓ ਮੈਂ ਦੇਖੀ, ਇਸ ਕਰਕੇ ਭਰਿਆ ਕਿ ਤੁਹਾਡੇ ਪਰਿਵਾਰ ਚੋਂ ਨੇ ਹੰਸਰਾਜ, ਤੁਸੀਂ ਉਹਨਾਂ ਦਾ ਜੀਜਾ ਹੋ, ਤੇ ਜਿਸ ਤਰੀਕੇ ਦਾ ਵਿਰੋਧ ਉਹਨਾਂ ਨੂੰ ਝੱਲਣਾ ਪੈ ਰਿਹਾ ਹੈ ਹੰਸਰਾਜ ਨੂੰ, ਉਹਨਾਂ ਨੇ ਵੀ ਇੱਕ ਵੀਡੀਓ ਪਾਈ ਕਿ ਮੈਨੂੰ ਜੋ ਮਰਜ਼ੀ ਕਹੋ, ਮੇਰੇ ਬਾਪ ਤੱਕ ਨਾ ਜਾਓ।
ਇਸ ਕਰਕੇ ਹੀ, ਇਸੇ ਕਰਕੇ ਮੇਰਾ ਮਨ ਭਰਿਆ ਵੀ ਬਾਕੀ ਪਰਿਵਾਰਾਂ ਦਾ ਕੋਈ ਕਸੂਰ ਨਹੀਂ, ਉਹ ਤਾਂ ਉਹਦੀ ਡਿਊਟੀ ਆ। ਕਹਿੰਦੇ ਵੀ ਜਿਹਦੇ ਵੀ ਮੱਥੇ ਦੇ ਉੱਤੇ ਸਿਤਾਰਾ ਹੋਵੇ ਨਾ ਰਾਜਨੀਤੀ ਦਾ, ਉਹ ਹੀ ਕਰ ਸਕਦਾ। ਮੈਂ ਤੁਹਾਨੂੰ ਆਪਣੇ ਘਰ ਬਾਰੇ ਥੋੜੀ ਜਿਹੀ ਜੇ ਕਹੋ ਤੇ ਦੱਸ ਦਿੰਦਾ। ਸਾਡੇ ਘਰ ਦੇ ਵਿੱਚ ਰਾਜਨੀਤੀ ਜਿਹੜੀ ਆ ਕਾਫੀ ਸਾਲਾਂ ਤੋਂ ਹੀ, ਮੇਰੇ ਡੈਡੀ 1993 ਤੋਂ ਲੈ ਕੇ ਤੇ 98 ਤੱਕ ਸਰਪੰਚ ਰਹੇ। 98 ਤੋਂ 2003 ਤੱਕ ਮੇਰੀ ਮਾਤਾ ਜੀ ਸਰਪੰਚ ਰਹੇ। ਡੈਡੀ ਮੇਰੇ ਸ੍ਰੀ ਮੁਨਸ਼ੀ ਰਾਮ ਜੀ, ਮਾਤਾ ਮੇਰੀ ਬੀਬੀ ਨਸੀਬ ਕੌਰ ਜੀ। ਤੇ 2003 ਤੋਂ ਲੈ ਕੇ ਤੇ 13 ਤੱਕ ਮੈਨੂੰ ਮੌਕਾ ਮਿਲਿਆ ਪਿੰਡ ਦੀ ਸੇਵਾ ਕਰਨ ਨੂੰ। 20 ਸਾਲ ਦਾ ਪੀਰੀਅਡ ਕਿਸੇ ਪਿੰਡ ਦੇ ਵਿੱਚ ਇੱਕੋ ਘਰ 'ਚ ਰਹਿਣਾ, ਜੇ ਅਸੀਂ ਲੋਕਾਂ ਨਾਲ ਚੰਗੇ ਵਿਚਰੇ ਆ ਜਾਂ ਚੰਗਾ ਕੰਮ ਕੀਤਾ ਤੇ ਫੇਰ ਹੀ ਸਾਨੂੰ ਸਰਪੰਚ ਬਣਾਇਆ, ਨਹੀਂ ਤੇ ਇੱਕ ਵਾਰੀ ਕੋਈ ਮੈਂਬਰ ਬਣ ਜੇ ਦੂਜੀ ਵਾਰੀ ਬਣਨ ਨਹੀਂ ਦਿੰਦਾ। ਤੇ ਇਦਾਂ ਹੀ ਹੰਸ ਭਾਜੀ ਦਾ ਵੀ ਰਵੱਈਆ ਵੀ ਮੈਂ ਜਿੰਨਾ ਚਿਰ ਵੀ ਮੇਰੀ ਰਹਿੰਦੀ ਜ਼ਿੰਦਗੀ ਹੈ ਮੈਂ ਗਰੀਬਾਂ ਦੀ ਸੇਵਾ ਕਰਾਂ, ਤੇ ਸੇਵਾ ਤਦੇ ਹੀ ਹੋ ਸਕਦੀ ਜੇ ਕਿਸੇ ਤੁਸੀਂ ਕੁਰਸੀ ਤੇ ਅਹੁਦੇ ਤੇ ਹੋ।
ਉੱਦਾਂ ਨਹੀਂ ਕਰ ਸਕਦੇ।
ਬਿਲਕੁਲ। ਹੰਸਰਾਜ ਹੋਣਾ ਦੀ ਜਿਹੜੀ ਸਿਸਟਰ, ਜਿਹੜੇ ਭੈਣ ਨੇ, ਤੁਸੀਂ ਜਦੋਂ ਘਰੇ ਗਏ, ਉਹ ਗੱਡੀਆਂ ਦੇ ਉੱਤੇ ਡਾਂਗਾਂ ਮਾਰਨ ਵਾਲੀ ਵੀਡੀਓ ਉਹਨਾਂ ਨੇ ਦੇਖੀ, ਤੁਹਾਡੇ ਘਰ 'ਚ ਮਾਤਮ ਵਾਲਾ ਮਾਹੌਲ ਸੀ।
ਉਹ ਮਹਾਰਾਜ ਜੀ, ਉਹ ਤਾਂ ਬਿਮਾਰ ਹੋ ਗਿਆ, ਮੈਨੂੰ ਤਾਈਓ ਜਾਣਾ ਪਿਆ। ਬਿਮਾਰ ਹੋ ਗਿਆ ਤੇ ਕਹਿੰਦੀ ਵੀ ਤੁਸੀਂ ਇੱਕ ਵਾਰੀ ਨਾ ਜ਼ਰੂਰ ਜਾਓ ਤੇ ਮੇਰੀ ਗੱਲ ਵੀ ਕਰਾਓ। ਤੇ ਜਦੋਂ ਮੈਂ ਗਿਆ ਆ ਤੇ ਪਹਿਲਾਂ ਤਾਂ ਮੇਰਾ ਆਪਣਾ ਮਨ ਭਰਿਆ, ਫਿਰ ਮੈਂ ਗੱਲ ਵੀ ਕਰਾਈ ਆ। ਤੇ ਉਹਨਾਂ ਨੇ ਕਿਹਾ ਵੀ ਬੇਟਾ, ਡਰਨ ਦੀ ਨਹੀਂ ਲੋੜ ਆ। ਜੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਕੋਈ ਇੱਕ ਦੋ ਸੂਰਮਿਆਂ ਦੀ ਲੋੜ ਹੁੰਦੀ, ਇਸੇ ਕਰਕੇ ਗਰੀਬਾਂ ਦੀ ਸੇਵਾ ਕਰਨ ਵਾਸਤੇ ਮੇਰੀ ਡਿਊਟੀ ਲਾਈ ਗਈ ਆ ਫਰੀਦਕੋਟ 'ਚ, ਤੇ ਇਸ ਕਰਕੇ ਮੈਂ ਆਇਆ। ਤੇ ਤੁਸੀਂ ਫਿਕਰ ਨਾ ਕਰੋ, ਮੈਂ ਸੇਵਾ 'ਚ ਰਹੂੰਗਾ, ਬਣਾ ਭਾਵੇਂ ਨਾ ਬਣਾ, ਮੈਂ ਰਹੂੰਗਾ ਸੇਵਾ 'ਚ ਹੀ ਲੋਕਾਂ ਦੇ 'ਚ। ਤੇ ਬਣਨਾ ਉਹਨੇ ਹੈਗਾ ਜੀ, ਗਰੀਬ ਲੋਕ ਉਹਦੇ ਨਾਲ ਆ, ਸੰਘਰਸ਼ ਕਰੀ ਜਾਣ, ਉਹਨਾਂ ਦਾ ਆਪਣਾ ਰਾਈਟ ਆ। ਪਰ ਮੈਂ ਇੱਕ ਦੱਸ ਦਿੰਦਾ ਵੀ ਪਹਿਲਾਂ ਉਹਨੂੰ ਬਣਨ ਦਿਓ, ਅਗਰ ਮੁੜ ਕੇ ਤੁਹਾਡਾ ਨਾ ਕੰਮ ਕਰੇ, ਫੇਰ ਤੁਸੀਂ ਉਹਦਾ ਵਿਰੋਧ ਕਰੋ। ਪਹਿਲਾਂ ਉਹਦਾ ਮੌਕਾ ਤਾਂ ਦਿਓ ਬਣਨ ਦਾ। ਜਦ ਤੁਸੀਂ ਪਹਿਲਾਂ ਬਣਾਇਆ ਹੀ ਨਹੀਂ, ਜਾਂ ਪਹਿਲਾਂ ਬਣਿਆ ਹੁੰਦਾ ਤਾਂ ਤੁਹਾਡੇ ਨਹੀਂ ਕੰਮ ਕੀਤੇ, ਫੇਰ ਤੁਹਾਡਾ ਰਾਈਟ ਹੈਗਾ ਵੀ ਉਹਨੂੰ।
ਦਿੱਲੀ ਸੀਗੇ ਉਹ ਐਮਪੀ, ਉਹੀ ਲੋਕ ਇਤਰਾਜ਼, ਜਿਵੇਂ ਪਹਿਲਾ ਸਵਾਲ ਕੀਤਾ ਕਿ ਸੰਸਦ 'ਚ ਰਹਿੰਦੇ ਜੇ ਕਿਤੇ ਆਵਾਜ਼ ਚੱਕ ਲੈਂਦੇ ਉਸ ਵੇਲੇ ਤਾਂ ਸ਼ਾਇਦ ਇੰਨਾ ਵਿਰੋਧ ਨਾ ਹੁੰਦਾ।
ਚਲੋ ਸ਼ਾਇਦ ਉਹਨਾਂ ਨੇ ਪਰਦੇ ਨਾਲ ਕੋਈ ਗੱਲ ਕੀਤੀ ਹੋਊਗੀ, ਕੀਤੀ ਹੋਊਗੀ ਆਪਣੇ ਮੰਤਰੀਆਂ ਨਾਲ, ਜਿੱਦਾਂ ਕੈਬਨਿਟ 'ਚ ਕੀਤੀ ਹੋਊਗੀ। ਕਈ ਗੱਲਾਂ ਇਦਾਂ ਦੀਆਂ ਹੁੰਦੀਆਂ ਵੀ ਮੰਤਰੀ ਕਿੱਦਾਂ ਨਹੀਂ ਉਜਾਗਰ ਕਰਦੇ, ਕੀਤੀ ਹੋਊਗੀ ਜ਼ਰੂਰ, ਇਹ ਨਹੀਂ ਗੱਲ। ਉਹ ਵੀ ਇੱਕ ਸਮਝੋ ਮਜ਼ਦੂਰ ਦਾ, ਤੇ ਬਾਅਦ ਦੇ ਵਿੱਚ ਦੇਖੋ ਪਹਿਲਾਂ ਮਜ਼ਦੂਰ ਦਾ ਬੇਟਾ ਰਿਹਾ, ਫਿਰ ਉਹਨਾਂ ਦੇ ਬਾਪ ਜੀ ਲੈਂਦੇ ਰਹੇ ਜ਼ਮੀਨ ਠੇਕਿਆਂ ਦੇ, ਫਿਰ ਉਹਨਾਂ ਨੇ ਆਪਣੇ ਬਾਪ ਦਾ ਸ਼ੌਂਕ ਪੂਰਾ ਕਰਨ ਵਾਸਤੇ ਉਹਨਾਂ ਨੂੰ ਜ਼ਮੀਨ ਲੈ ਕੇ ਦਿੱਤੀ। ਉੱਥੇ ਲਾਗੇ ਪਿੰਡ ਸੀਗਾ, ਉਹਦੇ ਲਾਗੇ 21 ਕਿੱਲੇ ਜ਼ਮੀਨ ਲੈ ਕੇ ਦਿੱਤੀ। ਇੰਨੀ ਸਖਤ ਮਿਹਨਤ ਕਰਨ ਦੇ ਬਾਅਦ ਟਿੱਬੇ ਸੀਗੇ, ਉਹ ਲੈ ਕੇ ਦਿੱਤੇ ਵੀ ਚਲੋ ਜਿੱਥੇ ਮੂੰਗਫਲੀਆਂ ਹੁੰਦੀਆਂ ਨਾ, ਉਹ ਲੈ ਕੇ ਦਿੱਤਾ 21 ਕਿੱਲੇ ਦਾ ਟੱਕ। ਕਿਉਂ ਲੈ ਕੇ ਦਿੱਤਾ? ਵੀ ਉਹਦਾ ਬਾਪ ਉਹਨਾਂ ਜੁੜਿਆ ਸੀਗਾ ਜ਼ਮੀਨ ਨਾਲ, ਤੇ ਉਹਨੂੰ ਦਰਦ ਹੁੰਦਾ ਆ ਵੀ ਜ਼ਿਮੀਂਦਾਰਾ ਤਾਂ ਅਸੀਂ ਵੀ ਕੀਤਾ ਆ, ਤੇ ਪਰ ਇੰਨਾ ਨਹੀਂ ਬੋਲਣਾ ਚਾਹੀਦਾ ਨਾ।
ਲਾਸਟ 'ਚ ਤੁਸੀਂ ਜੇ ਕੋਟਕਪੂਰੇ ਦੇ ਲੋਕ ਤੁਹਾਨੂੰ ਦੇਖ ਰਹੇ ਹੋਣ, ਕੀ ਕਹਿੰਦੇ ਹੋ?
ਕੋਟਕਪੂਰੇ ਦੇ ਜਿਹੜੇ ਜਿੰਨੇ ਵੀ ਮੇਰੇ ਭੈਣ ਭਰਾ ਆਦਰ ਮਾਣ ਸਤਿਕਾਰਯੋਗ ਜਿਹੜੇ ਆ ਲੀਡਰ ਸਾਹਿਬਾਨ ਵੀ ਆ, ਜਾਂ ਜਿਹੜਾ ਸਾਡਾ ਕੋਈ ਵੀ ਚੈਨਲ ਦਾ ਮੈਨੂੰ ਮੇਰੇ ਚੈਨਲ ਤੁਹਾਡੇ ਚੈਨਲ ਦੇ ਥਰੂ ਮੈਨੂੰ ਦੇਖ ਰਿਹਾ ਆ, ਮੈਂ ਉਹਨਾਂ ਨੂੰ ਇੱਕੋ ਹੀ ਅਰਜ਼ ਕਰਦਾ, ਸੱਚ ਤੇ ਪਹਿਰਾ ਦਿਓ। ਦੇਖੋ ਤੁਹਾਡੇ ਇਲਾਕੇ 'ਚ ਆਇਆ, ਝੋਲੀ ਕਰਕੇ ਉਹ ਵੋਟਾਂ ਮੰਗਣ ਡਿਆ। ਦੇਖੋ, ਨਹੀਂ ਤੇ ਇੰਨਾ ਕੁਛ ਹੋਣ ਦੇ ਬਾਵਜੂਦ ਉਹਨੂੰ ਕੀ ਮਤਲਬ ਹੈ ਲੋਕਾਂ ਦੇ ਵਿੱਚ ਜਾਣਾ, ਪਰ ਉਹ ਲੋਕਾਂ 'ਚ ਰਹਿਣਾ ਚਾਹੁੰਦਾ, ਲੋਕਾਂ 'ਚ, ਗਰੀਬਾਂ 'ਚ ਵੀ ਰਹਿਣਾ ਚਾਹੁੰਦਾ, ਜ਼ਿਮੀਂਦਾਰਾਂ 'ਚ ਵੀ ਰਹਿਣਾ ਚਾਹੁੰਦਾ। ਇੱਕ ਵਾਰੀ ਬਾਅਦ ਦੇ ਵਿੱਚ ਵਰਤ ਕੇ ਤਾਂ ਦੇਖੋ, ਫੇਰ ਦੱਸਿਓ ਮੈਨੂੰ ਕੋਈ, ਮੈਂ ਦੇਣਦਾਰ ਹੋਊਂਗਾ ਤੁਹਾਡਾ ਜੇ ਕੋਈ ਉਹ ਨਾ ਕੰਮ ਕਰੇ ਤਾਂ। ਮੈਂ ਇਹੋ ਹੀ ਅਪੀਲ ਕਰਦਾ ਵੀ ਇੱਕ ਵਾਰੀ ਮੌਕਾ ਦਿਓ ਬਸ।
ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ।